ਇਕੱਠ ਕੀਤਾ ਗਿਆ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਮੀਡੀਆ ਦਾ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਅਸੀਂ ਅੱਜ ਜ਼ਿਲ੍ਹਾ ਫਰੀਦਕੋਟ ਦੇ ਸਾਰੇ ਸਰਪੰਚ ਸਾਹਿਬਾਨ ਇਕੱਠੇ ਹੋਏ ਹਾਂ, ਕਿਉਂਕਿ ਸਾਨੂੰ ਬੜੀਆਂ ਦਿੱਕਤਾਂ ਆ ਰਹੀਆਂ। ਇੱਕ ਤਾਂ ਸਾਡੇ ਨਰੇਗਾ ਦੇ ਸਰਪੰਚਾਂ ਦੇ ਕੋਈ ਕਈ ਪਿੰਡਾਂ 'ਚ, ਜਿਵੇਂ ਜੈਤੋ ਹੈ, ਫਰੀਦਕੋਟ ਬਲਾਕ ਹੈ, ਕੁਛ ਪਿੰਡ ਕੋਟਕਪੂਰਾ ਬਲਾਕ ਦੇ ਹੈ, ਸਾਰੇ ਪਿੰਡਾਂ 'ਚ ਕੋਈ ਨਾ ਤਾਂ ਮੇਟ ਬੰਦ ਹੈ ਤੇ ਨਾ ਕੋਈ ਉਹਨਾਂ ਦੀ ਆਈਡੀ ਬਣਦੀ ਹੈ, ਚ ਕੱਟੀ ਜਾਂਦੀ ਹੈ, ਤੇ ਨਾ ਕੋਈ ਜੀਐਸਆਰ ਜਿਹੜਾ ਕਿ ਨਰੇਗਾ ਸੈਕਟਰੀ ਕਹਿੰਦੇ ਨੇ ਅਸੀਂ ਉਹਨੂੰ, ਨਾ ਕੋਈ ਪਿੰਡਾਂ 'ਚ ਕੋਈ ਮਤੇ ਪਹੁੰਚ ਜਾਂਦਾ, ਨਾ ਹੀ ਕੰਮ ਚੱਲਦਾ। ਅਸੀਂ ਇੱਕ ਵੇਖ ਲਈ ਆ ਗੱਲ ਵੀ ਬਹੁਤ ਵਾਰ ਡੀ ਸਾਹਿਬ ਨੂੰ ਮਿਲੇ ਆ, ਏਡੀ ਸਾਹਿਬ ਨੂੰ ਮਿਲੇ ਆ। ਜਿਹੜੇ ਇੱਥੇ ਏਡੀ ਸਾਹਿਬ ਲੱਗੇ ਆ ਗਰੇਵਾਲ ਸਾਹਿਬ, ਉਹ ਇੱਕ ਤਰ੍ਹਾਂ ਨਾਲ ਪੱਖ ਕਰਕੇ ਸਾਡੇ ਨਾਲ ਪੱਖ ਤੌਰ ਤੇ ਜਿਵੇਂ ਕਹਿ ਦਈਏ ਵੀ ਸਰਕਾਰ ਦਾ ਧੁਰਾ ਬਣੇ ਬੈਠੇ ਆ, ਉਹ ਗੱਲ ਹੀ ਨਹੀਂ ਸੁਣ ਰਹੇ। ਜੇ ਕੋਈ ਡੀ ਸਾਹਿਬ ਨੂੰ ਜਾ ਕੇ ਗੱਲਬਾਤ ਦੱਸਦੇ ਆ, ਗੱਲਬਾਤ ਕਰਦੇ ਆ ਵੀ ਸਾਡਾ ਆਹ ਇਸ਼ੂ ਹੈ, ਉਹ ਹੋਰ ਪਾਸੇ ਦੀ ਨਿਗਾਹ ਆਉਂਦੇ, ਕਿਉਂਕਿ ਜ਼ਿਆਦਾ ਜਿਹੜਾ ਰੌਲਾ ਨਰੇਗਾ ਦਾ, ਕਿਉਂਕਿ ਜਦੋਂ ਸਰਪੰਚ ਬਣ ਜਾਂਦਾ ਉਹਨੂੰ ਜ਼ਿੰਮੇਵਾਰੀ ਹੁੰਦੀ ਵੀ ਸਾਡੇ ਭਰੋਸੇਯੋਗ ਮੋਟ ਲੱਗੇ, ਕਿਉਂਕਿ ਉਹਨੇ ਮੋਹਰਾਂ ਲਾਉਣੀਆਂ ਹੁੰਦੀਆਂ, ਉਹਦੀ ਜ਼ਿੰਮੇਵਾਰੀ ਰੱਖਣੀ ਹੁੰਦੀ ਹੈ। ਉਹ ਸਰਪੰਚ ਮੁਤਾਬਕ ਕੋਈ ਮੇਟ ਨਹੀਂ ਲਾਇਆ ਜਾਂਦਾ ਤੇ ਨਾ ਹੀ ਕੋਈ ਨਰੇਗਾ ਦਾ ਪਿੰਡਾਂ 'ਚ ਕੰਮ ਚੱਲਦਾ, ਕਿਉਂਕਿ ਹੁਣ ਸਾਨੂੰ ਸਾਰੇ ਮਜ਼ਦੂਰ ਘਰਾਂ 'ਚ ਆ ਕੇ ਭਰਾ ਕਹਿੰਦੇ ਆ ਨਰੇਗਾ ਕੰਮ ਦਿਓ। ਮੇਰੇ ਪਿੰਡ ਤੇ ਲੈ ਲਓ, ਜਿਉਂ ਅਸੀਂ ਸਰਪੰਚ ਬਣੇ ਆ, ਇੱਕ ਮਸਟੋਲ ਬੜੇ ਮਿੰਨਤਾਂ ਮੁੰਨਤਾਂ ਕਰਕੇ ਕਢਾਇਆ, ਉਸ ਤੋਂ ਬਾਅਦ ਉਹ ਮੇਟ ਬੰਦ ਕਰਤਾ।
ਪਿਛਲੇ ਦਿਨ ਤੁਸੀਂ ਅਹ, ਡਿਪਟੀ ਕਮਿਸ਼ਨਰ ਨੂੰ ਮਿਲੇ ਸੀਗੇ, ਕੀ ਭਰੋਸਾ ਦਿੱਤਾ ਸੀ? ਉਸ ਤੋਂ ਬਾਅਦ ਕੋਈ ਮਸਲਾ ਹੱਲ ਨਹੀਂ ਹੋਇਆ?
ਡਿਪਟੀ ਸਾਹਿਬ ਨੇ, ਡੀਐਸਪੀ ਡੀਸੀ ਸਾਹਿਬ ਨੇ ਕਿਹਾ ਸੀਗਾ ਵੀ ਤੁਹਾਡਾ ਪਹਿਲ ਦੇ ਆਧਾਰ ਤੇ ਕੰਮ ਹੋਊਗਾ, ਤੇ ਉੱਥੇ ਏਡੀ ਸਾਹਿਬ ਖੜੇ ਸੀ। ਏਡੀ ਸਾਹਿਬ ਨੇ ਉਲਟਾ ਪੱਖ ਦੂਜੇ ਪਾਸੇ ਲੈ ਲਿਆ, ਆਖੇ ਨਹੀਂ ਜੀ ਇਹ ਸੈਕਟਰੀਆਂ ਦਾ ਕੋਈ ਰਿਕਾਰਡ ਦਾ ਰੌਲਾ ਤੇ ਕੋਈ ਨਰੇਗਾ ਦਾ ਰੌਲਾ ਨਹੀਂ, ਮੇਨ ਰੌਲਾ ਨਰੇਗਾ ਦਾ, ਕਿਉਂ ਨਰੇਗਾ ਦਾ ਮਜ਼ਦੂਰਾਂ ਦਾ ਕੰਮ ਹੀ ਨਹੀਂ ਚੱਲ ਰਿਹਾ। ਸਾਨੂੰ ਮਜ਼ਦੂਰ ਘਰ ਆ ਘਰ ਘਰ ਆ ਕੇ ਕਹੀ ਜਾਂਦੇ ਆ। ਅਸੀਂ ਡੀਸੀ ਸਾਹਿਬ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ, ਮੌਜੂਦਾ ਐਮਐਲਏ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਵੀ ਜਾਂ ਤਾਂ ਨਰੇਗਾ ਦਾ ਕੰਮ ਡੰਗ ਦਿਹਾੜੀ ਚਲਾ ਦਿਓ ਤੇ ਕੋਈ ਨਿਰਪੱਖ ਕੰਮ ਚੱਲਣਾ ਚਾਹੀਦਾ, ਤੇ ਨਹੀਂ ਅਸੀਂ ਜ਼ਿਲ੍ਹੇ ਦੀ ਸਾਰੀ ਟੀਮ ਖੜੇ ਆ ਤੇ ਅਸੀਂ ਜਲਦੀ ਧਰਨੇ ਦਾ ਕੋਈ ਟਾਈਮ ਰੱਖਾਂਗੇ। ਛੱਬੀ ਜਨਵਰੀ ਤੋਂ ਬਾਅਦ ਕੋਈ ਤਕੜਾ ਧਰਨਾ ਲਾਵਾਂਗੇ, ਤਾਂ ਕਿ ਪ੍ਰਸ਼ਾਸਨ ਨੂੰ ਪਹਿਲਾਂ ਅਸੀਂ ਜਾਣੂ ਕਰਾਉਣੇ ਆ ਵੀ ਕੋਈ ਇਹ ਨਾ ਹੋਵੇ ਵੀ ਸਾਨੂੰ ਪਹਿਲਾਂ ਦੱਸਿਆ ਨਹੀਂ ਗਿਆ, ਅਲਟੀਮੇਟਮ ਦਿੱਤਾ। ਅਸੀਂ ਅਲਟੀਮੇਟਮ ਦਿੰਨੇ ਆ ਵੀ ਛੱਬੀ ਤਰੀਕ ਤੋਂ ਬਾਅਦ ਅਸੀਂ ਸਤਾਈ ਤਰੀਕ ਰੱਖ ਦਈਏ, ਅਠਾਈ ਤਰੀਕ ਰੱਖ ਦਈਏ, ਅਸੀਂ ਇੱਕ ਜ਼ਿਲ੍ਹਾ ਪੱਧਰ ਤੇ ਤਕੜਾ ਧਰਨਾ ਦੇਵਾਂਗੇ, ਤਾਂ ਕਿ ਸਾਨੂੰ ਜਿਹੜੀਆਂ ਅੜਚਣਾਂ ਆਉਂਦੀਆਂ ਉਹ ਸਾਨੂੰ ਅੜਚਣਾਂ ਨਾ ਆਉਣ, ਸਾਡਾ ਨਰੇਗਾ ਦਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਚੱਲ ਪਏ। ਕਿਸੇ ਪਿੰਡ ਤੇ ਲੈ ਲਓ, ਆਹ ਸਰਪੰਚ ਰਾਜੂਵਾਲ ਤੋਂ ਖੜੇ ਆ।
ਕਿੰਨੇ ਪਿੰਡ ਨੇ, ਕਿੰਨੇ ਸਰਪੰਚ ਨੇ?
ਸਰਪੰਚ ਇੱਥੇ ਤਕਰੀਬਨ ਪੰਜਾਹ ਪਚਵੰਜਾ ਸਰਪੰਚ ਆ ਜੀ ਹੁਣ ਜਿਹੜੇ ਅਸੀਂ ਮੌਜੂਦਾ ਖੜੇ ਆ, ਜਿਨ੍ਹਾਂ ਨੂੰ ਇਹ ਨਰੇਗਾ ਦੀਆਂ ਦਿੱਕਤਾਂ ਆ ਰਹੀਆਂ। ਤੇ ਬਾਕੀ ਵੀ ਸਾਰੇ ਸਰਪੰਚ ਸਾਹਿਬ ਅੱਜ ਰਜੇਵਾਂ ਹੋਣ ਕਰਕੇ ਸ਼ਾਮ ਨੂੰ ਟਾਈਮ ਹੋ ਗਿਆ ਲੇਟ, ਥੋੜੇ ਚਲੇ ਗਏ ਤੋਂ ਵੇਟ ਕਰਕੇ।
ਇਹ ਦਿੱਕਤਾਂ ਇਕੱਲੇ ਫਰੀਦਕੋਟ ਹਲਕੇ 'ਚ ਆ ਰਹੀਆਂ ਜਾਂ ਫਰੀਦਕੋਟ ਜ਼ਿਲ੍ਹੇ 'ਚ ਆ ਰਹੀਆਂ?
ਨਹੀਂ, ਇਹ ਫਰੀਦਕੋਟ ਜੈਤੋ 'ਚ ਆ ਰਹੀਆਂ ਜ਼ਿਆਦੇ, ਕੋਟਕਪੂਰੇ 'ਚ ਹੈਗੀਆਂ ਤਾਂ ਉੱਥੇ ਥੋੜੀ ਘੱਟ ਹੈ। ਜੈਤੋ ਤੇ ਫਰੀਦਕੋਟ ਤਾਂ ਬਾਹਲਾ ਜ਼ਿਆਦਾ ਬੁਰਾ ਹਾਲ ਹੈ। ਮੈਂ ਮੀਡੀਆ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਚਲੋ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿਹੜੇ ਸਰਪੰਚ ਹੈ ਇਹ ਲੋਕ ਚੁਣ ਕੇ ਭੇਜਦੇ ਆ, ਇੱਕ ਛੋਟੀ ਅਦਾਲਤ ਹੁੰਦੀ ਹੈ ਪਿੰਡ 'ਚ, ਉਹ ਸਰਪੰਚ ਉਸੇ ਨੂੰ ਚੁਣਦੇ ਆ ਜਿਹਤੇ ਲੋਕਾਂ ਨੂੰ ਮਾਣ ਹੁੰਦਾ ਵੀ ਇਹ ਪਿੰਡ ਦੇ ਵਧੀਆ ਕੰਮ ਕਰੂਗਾ, ਇਹ ਪਿੰਡ ਦੇ ਕੰਮ ਵਧੀਆ ਚਲਾ ਸਕਦਾ। ਮੈਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਦੋਂ ਤੁਹਾਡੀ ਸਰਕਾਰ ਤੁਸੀਂ ਕਿਹਾ ਸੀ ਸਰਪੰਚ ਬਣਨਗੇ ਪਿੰਡਾਂ ਦੇ ਤੇ ਕੋਈ ਧੜੇਬਾਜ਼ੀ ਨਹੀਂ ਹੋਊਗੀ, ਹੁਣ ਸਰਪੰਚ ਤਾਂ ਪਿੰਡਾਂ ਦੇ ਬਣ ਗਏ, ਪਰ ਤੁਹਾਡੇ ਐਮਐਲਏ ਸਾਹਿਬਾਨ ਜਾਂ ਤੁਹਾਡੇ ਲੀਡਰ ਜਿਹੜੇ ਪਿੰਡਾਂ 'ਚ ਲਾਏ ਆ ਉਹ ਪਿੰਡਾਂ 'ਚ ਸਰਪੰਚਾਂ ਨੂੰ ਕੰਮ ਨਹੀਂ ਕਰਨ ਦੇ। ਤੁਸੀਂ ਮੁੱਖ ਮੰਤਰੀ ਸਾਹਿਬ ਇਹ ਖਾਸ ਕਰਕੇ ਧਿਆਨ ਕਰੋ, ਇਹਨਾਂ ਵੱਲ ਵੇਖੋ ਵੀ ਪਿੰਡਾਂ ਦਾ ਕੀ ਬੁਰਾ ਹਾਲ ਹੋ ਰਿਹਾ, ਕਿਉਂਕਿ ਨਰੇਗਾ ਕੰਮ ਹੀ ਨਾ ਚੱਲਿਆ, ਸਰਕਾਰ ਦੀ ਕੀ ਦੂਜਾ ਚੱਲੂ ਜੀ।
ਜ਼ਿੰਮੇਵਾਰ ਕਿਹਨੂੰ ਮੰਨਦੇ ਇਸ ਚੀਜ਼ ਲਈ?
ਜ਼ਿੰਮੇਵਾਰ ਮੰਨਦੇ ਅਸੀਂ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਨੂੰ ਐ ਮੰਨਦੇ ਆ, ਐ ਡਰਦਾ ਵੀ ਜਾਣੀ ਸਾਨੂੰ ਕੀ ਹੋ ਜਾਊਗਾ। ਜਿਹੜੇ ਮੁਲਾਜ਼ਮ ਆ ਬਦਲੀ ਉਹ ਇੱਥੋਂ ਦਾ ਫਰੀਦਕੋਟ ਨਹੀਂ ਕੋਟਕਪੂਰੇ ਲੱਗ ਜਾਓਗੇ, ਕੋਟ ਨਹੀਂ ਫਰੀਦਕੋਟ ਲੱਗ ਜਾਓਗੇ, ਪਰ ਲੋਕਾਂ ਦਾ ਕੰਮ ਨਾ ਠੱਲੋ। ਅਸੀਂ ਤੇ ਬੇਨਤੀ ਕਰਦੇ ਆਂ ਵੀ ਤੁਸੀਂ ਇਹ ਸਾਰਾ ਕੰਮ ਨਿਰਪੱਖ ਕਰੋ।
ਅਗਲਾ ਸਟੈਪ ਕੀ ਹੈ?
ਸਰਪੰਚ ਸਾਹਿਬ, ਜਿਹੜਾ ਅੱਜ ਤੁਹਾਨੂੰ ਇਹ ਮੀਟਿੰਗ ਕੀਤੀ ਗਈ ਹੈ ਤੁਹਾਡੇ ਵੱਲੋਂ, ਇੱਥੇ ਪ੍ਰਧਾਨ ਚੁਣਿਆ ਗਿਆ ਜੀ?
ਪ੍ਰਧਾਨ ਇੱਕ ਮੀਟਿੰਗ ਪਹਿਲਾਂ ਕੀਤੀ ਗਈ ਸੀ, ਸਾਨੂੰ ਉਦੋਂ ਹੀ ਚੁਣਿਆ ਗਿਆ ਸੀ। ਅੱਜ ਸਰਪੰਚ ਸਾਹਿਬ ਬਾਕੀ ਜਿਹੜੇ ਆਏ ਸੀ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ ਵੀ ਸਰਪੰਚ ਸਾਹਿਬ ਤੁਹਾਡਾ ਕੰਮ ਵਧੀਆ ਤੇ ਅਸੀਂ ਵੀ ਤੁਹਾਡੇ ਨਾਲ ਹੈ। ਉਹ ਸਰਪੰਚ ਮੈਂ ਸਾਰੇ ਸਰਪੰਚ ਸਾਹਿਬਾਂ ਨੇ ਅੱਜ ਸਾਨੂੰ ਆ ਕੇ ਸਹਿਯੋਗ ਦਿੱਤਾ।
ਕੱਲੇ ਫਰੀਦਕੋਟ ਦੀ ਅ, ਜਿਹੜੀ ਮੀਟਿੰਗ ਬੁਲਾਈ ਸੀ ਤੁਸੀਂ ਜਾਂ ਹੋਰ ਵੀ ਅ, ਜਿਹੜੇ ਬਲਾਕਾਂ ਦੇ ਜਿਹੜੇ ਸਰਪੰਚ ਆਏ ਹੋਏ ਸੀ?
ਉਹ ਯਾਰ ਦੋ ਮਿੰਟ ਹੋਰ। ਨਹੀਂ, ਸਾਰੇ ਜੈਤੋ ਤੋਂ ਵੀ ਸਰਪੰਚ ਸਾਹਿਬਾਨ ਆਏ ਸੀ, ਕੋਟਕਪੂਰਾ ਬਲਾਕ ਤੋਂ ਵੀ ਸਰਪੰਚ ਸਾਹਿਬਾਨ ਆਏ ਸੀ ਤੇ ਫਰੀਦਕੋਟ ਬਲਾਕ ਤੋਂ ਵੀ ਆਏ ਸੀ। ਆਏ ਪੂਰੇ ਜ਼ਿਲ੍ਹੇ ਦੇ ਸਰਪੰਚ ਸਾਹਿਬਾਨ ਇੱਥੇ ਆਏ ਸੀ।
ਇਹ ਮੀਟਿੰਗ ਤਾਂ ਤੁਹਾਡੇ ਵੱਲੋਂ ਰੱਖੀ ਗਈ ਹੈ, ਪਰ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਜੋ ਛੱਬੀ ਤਰੀਕ ਨੂੰ ਸੀਐਮ ਭਗਵੰਤ ਮਾਨ ਨੇ ਆਉਣਾ, ਉੱਥੇ ਤੁਹਾਡੀਆਂ ਮੰਗਾਂ ਪੇਸ਼ ਕੀਤੀਆਂ ਜਾਣੀਆਂ ਸੀ।
ਹਾਂ, ਮੈਂ ਮੀਡੀਆ ਨੇ ਕਹਿਣੀ ਚਾਹਣਾ ਵੀ ਮੁੱਖ ਮੰਤਰੀ ਸਾਹਿਬ ਨੇ ਇੱਥੇ ਪੱਚੀ ਤਰੀਕ ਨੂੰ ਆਉਣਾ ਸੀ, ਜੋ ਜੰਡ ਸਾਹਿਬ ਸਟੇਡੀਅਮ ਦਾ ਨੀਂਹ ਪੱਥਰ ਰੱਖਣਾ ਸੀ ਤੇ ਉਸ ਤੋਂ ਬਾਅਦ ਛੱਬੀ ਤਰੀਕ ਨੂੰ ਇੱਥੇ ਝੰਡਾ ਚੜਾਉਣਾ ਨਹਿਰੂ ਸਟੇਡੀਅਮ। ਅਸੀਂ ਉਹਦੇ ਬਾਰੇ ਵੀ ਸਾਰੀ ਵਿਚਾਰ ਕੀਤੀ ਹੈ। ਅਸੀਂ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਦੇਣਾ ਹੈ ਉਹ ਅਸੀਂ ਲਿਖਵਾ ਲਿਆ ਤੇ ਹੁਣ ਸਾਰੇ ਸਰਪੰਚ ਸਾਹਿਬਾਨ ਉਹ 'ਤੇ ਸਹਿਮਤੀ ਪਾ ਕੇ ਮੋਹਰਾਂ ਲਾ ਕੇ ਅਸੀਂ ਉਹ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ। ਉਹ ਸਾਡੀਆਂ ਪੰਜ ਛੇ ਜ਼ਰੂਰੀ ਮੰਗਾਂ, ਪੰਜ ਛੇ ਮੰਗਾਂ ਜ਼ਰੂਰੀ ਕਿ ਤੁਹਾਡੇ ਧਿਆਨ 'ਚ ਲਿਆਉਣੇ ਚਾਹੁੰਦੇ ਆ ਵੀ ਪਹਿਲੀ ਮੰਗ ਹੈ ਵੀ ਨਰੇਗਾ ਦਾ ਕੰਮ ਆ ਜਿਹੜਾ ਨਹੀਂ ਚੱਲਦਾ, ਉਹਨੂੰ ਪਹਿਲ ਦੇ ਆਧਾਰ ਤੇ ਚਲਾਇਆ ਜਾਵੇ ਤੇ ਸਰਪੰਚਾਂ ਦੇ ਅਧੀਨ ਚਲਾਇਆ ਜਾਵੇ, ਸਰਪੰਚਾਂ ਦੇ ਦੇਖ ਰੇਖ ਹੇਠ ਚਲਾਇਆ ਜਾਵੇ, ਉਹਨਾਂ ਮੁਤਾਬਕ ਮੇਟ ਲਾਏ ਜਾਣ। ਦੂਜੀ ਮੰਗ ਇਹ ਹੈ ਵੀ ਜਿਹੜਾ ਰੇਤਾ ਬਜਰੀ ਸਰੀਆ ਇਹ ਜਿਹੜਾ ਉਹ ਮਹਿੰਗਾ ਰੇਟ ਮਿਲਦਾ ਸਰਕਾਰ 'ਚੋਂ, ਜਿਹੜਾ ਪ੍ਰਾਈਵੇਟ ਰੇਟ ਮਹਿੰਗਾ, ਤੇ ਜੇ ਸਾਨੂੰ ਪੰਚਾਇਤ 'ਚ ਬਿੱਲ ਪਾਉਣਾ ਪੈਂਦਾ ਉਹ ਘੱਟ ਹੈ ਤੇ ਸਾਨੂੰ ਉਹ 'ਚ ਘਾਟਾ ਪੈਂਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹ ਵੀ ਰੇਟ ਜਿਹੜੇ ਆ ਮਟੀਰੀਅਲ ਦੇ ਉਹ ਠੀਕ ਕੀਤੇ ਜਾਣ। ਤੀਜੀ ਮੰਗ ਸਾਡੀ ਇਹ ਹੈ ਵੀ ਕੋਈ ਬੰਦਾ ਮਤਾ ਪਾਉਂਦਾ ਵੀ ਆਹ ਕੰਮ ਕਰਨਾ ਜਾਂ ਉਹਦੀ ਕੋਈ ਟਾਈਮ ਬਾਉਂਡ ਹੋਣਾ ਚਾਹੀਦਾ ਵੀ ਕਿੰਨੇ ਟਾਈਮ 'ਚ ਉਹ ਹੋਵੇ।
ਤਨਖਾਹ।
ਇੱਕ ਸਾਡੀ ਮੰਗ ਇਹ ਹੈ ਵੀ ਸਰਪੰਚ ਜਦੋਂ ਬਣ ਜਾਂਦਾ, ਉਹ ਘਰ ਦਾ ਕੰਮ ਕੋਈ ਨਹੀਂ ਕਰ ਸਕਦਾ, ਉਹ ਲੋਕਾਂ ਦੀ ਸੇਵਾ ਦੇ ਅਰਪਣ ਹੋ ਜਾਂਦਾ ਤੇ ਉਹਦਾ ਖਰਚਾ ਵੀ ਰੋਜ਼ ਦਾ, ਮੰਨ ਲਓ ਕੋਈ ਗੱਡੀ ਲੈ ਕੇ ਜਾਂਦਾ, ਕੋਈ ਮੋਟਰਸਾਈਕਲ ਲੈ ਕੇ ਜਾਂਦਾ, ਉਹਦਾ ਦੋ ਹਜ਼ਾਰ ਰੁਪਇਆ ਰੋਜ਼ ਦਾ ਡੇਲੀ ਖਰਚਾ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੰਜਾਹ ਹਜ਼ਾਰ ਰੁਪਇਆ ਸਰਪੰਚ ਦੀ ਤਨਖਾਹ ਤੇ ਤੀਹ ਹਜ਼ਾਰ ਰੁਪਇਆ ਮੈਂਬਰ ਦੀ ਤਨਖਾਹ ਹੋਣੀ ਚਾਹੀਦੀ ਹੈ।
ਹੁਣ ਕਿੰਨੀ ਮਿਲਦੀ ਹੈ?
ਤਾਂ ਸਾਨੂੰ ਜਿਹੜਾ ਮਾਣ ਭੱਤੇ ਨਾਂ ਤੇ ਇੱਕ ਬਾਰਾਂ ਸੌ ਰੁਪਇਆ ਰੱਖਿਆ ਗਿਆ, ਜਿਹੜਾ ਸਾਨੂੰ ਕਦੇ ਨਹੀਂ ਮਿਲਿਆ।
ਠੀਕ।
ਤੇ ਇੱਕ ਸਾਡੀ ਮੰਗ ਵੀ ਜਿਵੇਂ ਸਰਕਾਰੀ ਦੁਬਾਰੇ ਜਾਂਦੇ ਆ ਕਿ ਦਫ਼ਤਰਾਂ ਜਾਂਦੇ ਆ, ਉੱਥੇ ਇੱਜ਼ਤ ਮਾਣ ਪੂਰਾ ਪੰਚਾਇਤਾਂ ਦਾ ਹੋਵੇ, ਕਿਉਂਕਿ ਕਈ ਇੱਕ ਸਰਕਾਰ ਦੇ ਕੋਈ ਜਿਵੇਂ ਮੈਂ ਕਹਿ ਦਈਏ ਪਿੰਡਾਂ 'ਚ ਬੰਦੇ ਛੱਡੇ ਹੁੰਦੇ ਆ, ਉਹ ਮਾੜੇ ਅਫਸਰ ਨੂੰ ਫੋਨ ਕਰਦੇ ਆ, ਪੰਚਾਇਤ ਨੂੰ ਉੱਥੇ ਕੋਈ ਪੁੱਛਿਆ ਨਹੀਂ ਜਾਂਦਾ। ਅਸੀਂ ਇਹ ਵੀ ਇੱਕ ਧਿਆਨ 'ਚ ਲਿਆਉਣੇ ਤੁਹਾਡੇ ਵੀ ਸਰਪੰਚਾਂ ਦਾ, ਪੰਚਾਇਤ ਚੁਣੀ ਗਈ ਉਹਦਾ ਮਾਣ ਸਨਮਾਨ ਦਫ਼ਤਰਾਂ 'ਚ ਬਹਾਲ ਰਹਿਣਾ ਚਾਹੀਦਾ।
ਮੁੱਖ ਮੰਤਰੀ ਸਾਹਿਬ ਦੀ ਫਰੀਦਕੋਟ ਆਮਦ ਤੇ ਤੁਸੀਂ ਉਹਨਾਂ ਨੂੰ ਮੰਗ ਪੱਤਰ ਦੇਣਾ ਸੀ, ਹੁਣ ਉਹਨਾਂ ਦਾ ਤਾਂ ਆਉਣਾ ਕੈਂਸਲ ਹੋ ਗਿਆ।
ਇਹ ਅਸੀਂ ਨਹੀਂ ਕਹਿ ਸਕਦੇ ਕੈਂਸਲ ਹੋ ਗਿਆ, ਕਿਉਂਕਿ ਸਾਡੇ ਮਨ 'ਚ ਤਾਂ ਇਹ ਵੀ ਮੁੱਖ ਮੰਤਰੀ ਸਾਹਿਬ ਆਉਣਗੇ ਤੇ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਉਹਨਾਂ ਨੂੰ ਟਾਲਣ ਵਾਸਤੇ ਇਹ ਟਾਲਾ ਵੀ ਲਾਇਆ ਜਾ ਸਕਦਾ।
ਠੀਕ। ਇੱਕ ਸਰਪੰਚ ਸਾਹਿਬ, ਤੁਸੀਂ ਪੰਚਾਂ ਦੀ ਵੀ ਤਨਖਾਹ ਦੀ ਗੱਲ ਕੀਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਨਾ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ ਕਿ ਤੁਹਾਡੇ ਨਾਲ ਪੰਚ ਵੀ ਆ ਜਿਹੜੇ ਮੈਂਬਰ ਸਾਹਿਬਾਨ ਵੀ ਹੋਣਗੇ?
ਹਾਂਜੀ, ਸਾਡੇ ਨਾਲ ਸਾਰੇ ਪੰਚ ਸਾਹਿਬਾਨ ਸਾਡੇ ਨਾਲ ਹੈ। ਅਸੀਂ ਅੱਜ ਐਜ ਏ ਸਰਪੰਚ ਇਕੱਠੇ ਹੋਏ ਸੀ, ਅਗਲੀ ਮੀਟਿੰਗ ਤੇ ਸਾਰੇ ਪੰਚ ਤੇ ਸਰਪੰਚ ਇਕੱਠੇ ਹੋਵਾਂਗੇ ਤਾਂ ਕਿ ਵੱਡੇ ਪੱਧਰ ਤੇ ਮੰਗ ਕਰਾਂਗੇ ਵੀ ਸਾਡੀ ਜਿਹੜੀ ਤਨਖਾਹ ਮੈਂਬਰ ਸਾਹਿਬਾਨਾਂ ਦੀ ਤੇ ਸਰਪੰਚ ਸਾਹਿਬ ਮੈਮ ਸਰਪੰਚ ਸਾਹਿਬਾਨਾਂ ਦੀ ਜਲਦੀ ਲੱਗ ਸਕੇ।
ਜਿਹੜੇ ਸਰਪੰਚ ਸਾਹਿਬਾਨ ਆਏ ਸੀ, ਉਹਨਾਂ ਵੱਲੋਂ ਨਾ ਇਕੱਠ ਕੀਤਾ ਗਿਆ, ਤੁਹਾਨੂੰ ਚੁਣਿਆ ਗਿਆ ਇਕੱਠ ਦੇ ਵਿੱਚ, ਇਹ ਤਾਂ ਨਹੀਂ ਹੋਵੇਗਾ ਕਿ ਤੁਹਾਨੂੰ ਜ਼ਿਲ੍ਹੇ ਦਾ ਪ੍ਰਧਾਨ ਲਗਾ ਦਿੱਤਾ ਗਿਆ, ਕੱਲ੍ਹ ਨੂੰ ਤੁਹਾਡੇ ਹਲਕੇ ਦਾ ਐਮ ਐਲ ਏ ਕਹਿ ਦੇਵੇ ਜਾਂ ਕੋਈ ਪੋਲੀਟੀਕਲੀ ਪ੍ਰੈਸ਼ਰ ਆ ਜਾਵੇ ਵੀ ਤੇਰੇ ਕੰਮ ਹੋ ਜਾਇਆ ਕਰਨਗੇ, ਵੀ ਕੋਈ ਗੱਲ ਨਹੀਂ, ਤੂੰ ਦੂਜੇ ਸਰਪੰਚਾਂ ਨੂੰ ਜਿਵੇਂ ਲੀਡਰ ਲੋਲੀਪੌਪ ਦਿੰਦੇ ਆ ਵੀ ਉਸੇ ਤਰ੍ਹਾਂ ਤੁਸੀਂ ਦੇ ਦਿਓ ਜੀ?
ਨਹੀਂ, ਮੇਰਾ ਸੁਭਾਅ ਹੈ, ਮੈਂ ਜਿੱਥੇ ਭਰਾਵਾਂ ਨੇ ਚੁਣਿਆ ਹੋਵੇ ਮੈਂ ਭਰਾਵਾਂ ਨਾਲ ਖੜਦਾ। ਮੇਰੇ ਬਾਰੇ ਮੇਰੇ ਪਿੰਡ ਚੋਂ, ਮੇਰੇ ਇਲਾਕੇ ਚੋਂ ਪਤਾ ਕੀਤਾ ਜਾ ਸਕਦਾ। ਮੈਂ ਨਿਰਪੱਖ ਬੰਦਾ ਹਾਂ, ਗੁਰਦੁਆਰਾ ਸਾਹਿਬ ਖੜਾ, ਸਰਪੰਚਾਂ ਨਾਲ ਖੜੂਗਾ, ਕਿਸੇ ਸਿਆਸੀ ਤੌਰ ਤੇ ਕਿਸੇ ਨਾਲ ਨਹੀਂ ਖੜੂਗਾ।
ਸਰਪੰਚ ਸਾਹਿਬ, ਤੁਹਾਨੂੰ ਕਿਉਂ ਲੱਗਿਆ ਕਿ ਸਰਪੰਚਾਂ ਦੀ ਯੂਨੀਅਨ ਬਣਨੀ ਚਾਹੀਦੀ ਆ? ਕੀ ਤੁਹਾਡੇ ਨਾਲ ਕੋਈ ਇਹੋ ਜਿਹੀ ਘਟਨਾ ਹੋਈ ਜਾਂ ਕੋਈ ਘਪਲਾ ਹੋਇਆ ਉਸ ਨੂੰ ਦੇਖ ਕੇ ਤੁਹਾਨੂੰ ਲੱਗਿਆ?
ਤੇ ਇਹ ਜਿਹੜੀ ਯੂਨੀਅਨ ਦਾ, ਕਿਉਂਕਿ ਪਹਿਲੇ ਮੇਰੇ ਪਿਤਾ ਜੀ ਸਰਪੰਚ ਰਹੇ ਆ, ਉਸ ਤੋਂ ਬਾਅਦ ਮੇਰੀ ਵਾਈਫ ਸਰਪੰਚ ਰਹੀ ਹੈ, ਹੁਣ ਤੀਜੀ ਵਾਰ ਸਾਡੇ ਪਰਿਵਾਰ ਤੇ ਸਰਪੰਚੀ ਦਾ। ਅਸੀਂ ਇਸ ਕਰਕੇ ਆ ਵੀ ਸਾਨੂੰ ਦਿੱਕਤਾਂ ਜਿਹੜੀਆਂ ਆਉਂਦੀਆਂ ਸੀ, ਸਾਨੂੰ ਪਹਿਲਾਂ ਪਤਾ ਸੀਗਾ ਵੀ ਇਹ ਦਿੱਕਤਾਂ ਆਉਂਦੀਆਂ ਹੁੰਦੀਆਂ, ਇਸ ਕਰਕੇ ਸਾਰੀ ਅੱਜ ਬੁਲਾ ਕੇ ਭਰਾਵਾਂ ਨੂੰ ਬੇਨਤੀ ਕੀਤੀ ਆਪਾਂ ਇਕੱਤਰ ਹੋ ਕੇ ਚੱਲੀਏ ਤਾਂ ਕਿ ਕਿਸੇ ਸਰਪੰਚ ਨੂੰ ਕੋਈ ਦਿੱਕਤ ਨਾ ਆ ਸਕੇ। ਜਿਹੜੀ ਘਪਲੇਬਾਜ਼ੀ ਦੀ ਗੱਲ ਹੈ ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਪਹਿਲਾਂ ਹੀ, ਕਿਉਂਕਿ ਸਾਡੇ ਪੰਚਾਇਤਾਂ ਚੁਣਿਆਂ ਤੋਂ ਬਾਅਦ ਪ੍ਰਬੰਧਕਾਂ ਨੇ ਐਵੇਂ ਪੈਸੇ ਕੱਢ ਕੇ ਹੋਰਾਂ ਖਾਤਿਆਂ 'ਚ ਪਾਤੇ ਆ ਕੁਛ ਬੰਦਿਆਂ ਨੂੰ ਲਾਭ ਪਹੁੰਚਾਉਣ ਵਾਸਤੇ। ਅਸੀਂ ਉਹਦੀ ਮੰਗ ਕਰਦੇ ਹਾਂ ਵੀ ਕਿਸੇ ਵੀ ਪੰਚਾਇਤ ਨਾਲ ਕੋਈ ਇਹੋ ਜਿਹੀ ਗੱਲ ਹੋਈ ਹੈ ਵੀ ਉਹਦੀ ਇਨਕੁਆਇਰੀ ਹੋਣੀ ਚਾਹੀਦੀ
ਜੀ। ਠੀਕ ਹੈ।
ਤੇ।
ਖਾਸ ਤੌਰ ਤੇ ਬੇਨਤੀ ਕਰਨੀ ਚਾਹਣਾ ਵੀ ਸਾਡੇ ਇੱਥੇ ਫਰੀਦਕੋਟ ਬਲਾਕ ਵਿੱਚ ਏਪੀਓ ਮੈਡਮ ਵੀਰਪਾਲ ਕੌਰ ਤੇ ਅਕਸ਼ੇ ਗਰਗ ਇੱਥੇ ਜੀਆਰਐਸ ਲੱਗਿਆ ਹੋਇਆ, ਇਹਨਾਂ ਦੀ ਇਮੀਡੀਏਟਲੀ ਬਦਲੀ ਕਰਨੀ ਚਾਹੀਦੀ ਹੈ, ਕਿਉਂਕਿ ਸਰਕਾਰ ਦਾ ਧਿਰ ਬਣ ਕੇ ਸਾਡੇ ਨਾਲ ਲੜ ਰਹੇ ਆ।
ਹੂੰ।
ਕਿਸੇ ਸਰਪੰਚ ਦੀ ਗੱਲ ਨਹੀਂ ਸੁਣਦੇ, ਕਿਸੇ ਦਾ ਕੋਈ ਮੀਟ ਨਹੀਂ ਲਾਉਂਦੇ, ਕਿਸੇ ਦਾ ਕੋਈ ਪੈਸੇ ਨਹੀਂ ਪਾਉਂਦੇ, ਨਾ ਕਿਸੇ ਦਾ ਕੋਈ ਮਸਕੋਲ ਚੜਾਉਂਦੇ। ਅਸੀਂ ਮੰਗ ਕਰਦੇ ਹਾਂ ਪਹਿਲ ਦੇ ਆਧਾਰ ਤੇ ਇਹਦੀ ਬਦਲੀ ਕਰਕੇ ਕਿਤੇ ਪਾਸੇ ਕੀਤਾ ਜਾਵੇ ਜਾਂ ਇਹਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।